ਪੀਕੇ ਸਿੰਘ ਨੇ ਹਮੇਸ਼ਾ ਹੀ ਆਪਣੀ ਗਾਇਕੀ ਵਿੱਚ ਹੱਕ ਸੱਚ ਅਤੇ ਸਮਾਜਿਕ ਬੁਰਾਈਆਂ ਨੂੰ ਛੋਹਿਆ ਹੈ ਅਤੇ ਇਹ ਉਹ ਕੁਝ ਕਰਨ 'ਚ ਕਾਫੀ ਹੱਦ ਤੱਕ ਸਫਲ ਵੀ ਰਿਹਾ ਹੈ। ਹੱਥਲਾ ਗੀਤ ਰੱਬ ਖੈਰ ਕਰੇ, ਇਹਨਾਂ ਗਰਮ ਹਵਾਵਾਂ ਸਾਨੂੰ ਸਾੜਿਆ, ਹਾਏ ਨੀ ਰੱਬ ਖੈਰ ਕਰੇ। ਬੜਾ ਪਿਆਰਾ ਸੰਗੀਤ ਵੀ ਪੀਕੇ ਸਿੰਘ ਹੋਰਾਂ ਨੇ ਦਿੱਤਾ ਹੈ ਤੇ ਸੁਰੀਲੀ ਆਵਾਜ਼ ਵੀ ਪੀਕੇ ਸਿੰਘ ਅਤੇ ਜੈਸਲੀਨ ਦੀ ਹੈ। ਬਾਰ-ਬਾਰ ਗੀਤ ਸੁਣਨ ਨੂੰ ਦਿਲ ਕਰਦਾ ਹੈ। ਮੇਰੀ ਤੁਹਾਡੇ ਸਾਰੇ ਪਾਠਕਾਂ ਨੂੰ, ਸਾਰੇ ਸਰੋਤਿਆਂ ਨੂੰ ਬੜੇ ਅਦਬ ਨਾਲ ਬੇਨਤੀ ਹੈ ਕਿ ਇਸ ਗੀਤ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ, ਲਾਈਕ ਵੀ ਕਰੋ, ਤਾਂ ਜੋ ਇਹ ਸਮਾਜਿਕ ਬੁਰਾਈ ਹੈ ਜਿਹੜੀ, ਇਸ ਨੂੰ ਜੜ੍ਹਾਂ ਤੋਂ ਪੁੱਟਣ ਲਈ ਅਸੀਂ ਕਾਮਯਾਬ ਹੋ ਸਕੀਏ। ਮੈਂ ਗਾਇਕ ਜੋੜੀ ਨੂੰ ਮੁਬਾਰਕਬਾਦ ਦੇ ਰਿਹਾ ਤੇ ਮੇਰੀ ਇਹ ਖੁਸ਼ਨਸੀਬੀ ਹੈ ਕਿ ਮੇਰੇ ਬੋਲਾਂ ਨੂੰ ਇਸ ਪਿਆਰੀ ਜੋੜੀ ਨੇ ਸੰਗੀਤ ਵੀ ਦਿੱਤਾ ਤੇ ਖੂਬਸੂਰਤ ਆਵਾਜ਼ ਵੀ ਦਿੱਤੀ। ਬਹੁਤ ਬਹੁਤ ਧੰਨਵਾਦ।